ਉਹ ਯਾਰ, ਮੈਂ ਕਿਹਾ ਮੈਂ ਚਰਨਜੀਤ ਸਿੰਘ ਚੰਨੀ ਤੇ ਜਿਹੜਾ ਟਿੱਪਾ ਟਿੱਪਣੀ ਹੈ, ਅਗਰ ਕੋਈ ਗੱਲ ਹੋਏਗੀ ਉਹਨਾਂ ਦੇ ਬਿਆਨ ਤੇ, ਉਹ ਮੈਂ ਨਹੀਂ ਕਰਨਾ ਚਾਹੁੰਦਾ।
वड़िंग साहब, आपको
ਉਹ ਮੈਂ ਪਾਰਟੀ ਪਲੇਟਫਾਰਮ ਤੇ ਆਪਣੇ ਹਾਈ ਕਮਾਂਡ ਜਦ ਪੁੱਛੇਗੀ ਜਾਂ ਕੋਈ ਗੱਲ ਹੋਏਗੀ, ਉਹ ਕਰਾਂਗੇ, ਜਾਂ ਨਹੀਂ ਕੀਤਾ।
आपको लग रहा है कि जो एस सी कम्युनिटी।
ਯਾਰ, ਇਸ ਗੱਲ ਦੇ ਬਾਰੇ ਮੈਂ ਕੁਝ, ਪਰ ਮੈਨੂੰ ਇੱਕ ਗੱਲ ਦੱਸੋ, ਕੀ ਪੰਜਾਬ ਦੇ ਅੰਦਰ ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਬਣ ਨਹੀਂ ਰਿਹਾ ਸੀ? ਜਦੋਂ ਸੁਖਜਿੰਦਰ ਰੰਧਾਵਾ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣ ਰਹੇ ਸੀ ਤੇ ਅਚਨਚੇਤ ਇਹ ਫਰਮਾਨ ਆਉਂਦਾ ਹੈ ਕਿ ਹੁਣ ਚੰਨੀ ਸਾਹਿਬ ਹੋਣਗੇ। ਹਾਲਾਂਕਿ ਕੋਈ ਐ ਨਹੀਂ ਸੀ ਵੀ ਚੰਨੀ ਸਾਹਿਬ ਦੇ ਨਾਲ ਕੋਈ ਐਮਐਲਏ ਸਾਹਿਬਾਨ ਸੀ, ਇੱਕ ਵੀ ਨਹੀਂ ਸੀ। ਕੋਈ ਦਲਿਤ ਹੈ ਜਾਂ ਹਿੰਦੂ ਹੈ ਜਾਂ ਸਿੱਖ ਹੈ, ਸਾਡੇ ਚੰਨੀ ਸਾਹਿਬ ਸਿਰ ਦੇ ਤਾਜ ਬਣ ਗਏ, ਕਿਉਂਕਿ ਚੰਨੀ ਸਾਹਿਬ ਸਾਨੂੰ ਇਹ ਸਾਨੂੰ ਸਿਖਾਇਆ ਹੀ ਨਹੀਂ ਵੀ ਕੋਈ ਜਾਤ ਪਾਤ ਹੈ, ਵੀ ਅਪਰ ਕਾਸਟ ਨੂੰ ਲਾਹ ਕੇ, ਜਾਖੜ ਨੂੰ ਲਾਹ ਕੇ ਤੇ ਚੰਨੀ ਸਾਹਿਬ ਨੂੰ ਸੀਐਲਪੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਅਪਰ ਕਾਸਟ ਅਮਰਿੰਦਰ ਸਿੰਘ ਨੂੰ ਲਾਹ ਕੇ ਚੰਨੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਮੈਂ ਤਾਂ ਵੀਡੀਓ ਦੇ ਰਾਹੀਂ ਮੈਨੂੰ ਆਪ ਨਹੀਂ ਇਹ ਯਕੀਨ ਹੋ ਰਿਹਾ ਕਿ ਇਸ ਤਰ੍ਹਾਂ ਦੀ ਗੱਲ, ਬਸ ਮੈਨੂੰ ਨਾ ਹੀ ਪੁੱਛਣਾ ਲਾਂਦੀ
ਨਹੀਂ, ਪ੍ਰਦੇਸ਼ ਕਾਂਗਰਸ ਤਿਆਰ ਹੈ।
ਜੋ ਕੈਪਟਨ ਸਾਹਿਬ ਆਏ ਸੀ, ਉਹਨਾਂ ਨੇ ਬਹੁਤ ਚਰਚਾ ਚੱਲੀ ਸੀ ਕਿ ਕੈਪਟਨ ਦਾ ਖੁੰਡਾ ਹੁਣ ਖੜਕਾਤਾ, ਸਰਕਾਰ ਆ।
ਚਿਹਰਾ। ਹਾਂਜੀ, ਉਹ ਤਾਂ ਹੀ ਤਾਂ ਮਰ ਗਏ ਅਸੀਂ ਜਦੋਂ ਕੈਪਟਨ ਦਾ ਖੁੰਡਾ ਵਿਖਾਤਾ, ਇਸੇ ਕਰਕੇ ਮਰੇ। ਉਹਨੂੰ ਹਿੰਦੀ ਚ ਹੁਣ ਯਾਰ ਚੰਨੀ ਸਾਹਿਬ ਬਾਰੇ ਮੇਰੇ ਤੋਂ ਹੱਥ ਜੋੜ ਕੇ, ਚੰਨੀ ਸਾਹਿਬ ਦੇ ਬਿਆਨ ਤੇ ਮੈਂ ਟਿੱਪਾ ਟਿੱਪਣੀ ਨਹੀਂ ਕਰਾਂਗਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਹੈ ਉਹਨਾਂ ਤੇ ਜਿਹੜਾ ਪ੍ਰਧਾਨ ਹੁੰਦਾ ਹੈ ਉਹ ਆਪਣਾ ਆਪਣੀ ਟਿੱਪਾ ਟਿੱਪਣੀ ਨਹੀਂ ਦਿੰਦਾ, ਉਹ ਪਾਰਟੀ ਪਲੇਟਫਾਰਮ ਤੇ ਦਿੰਦਾ।
ਲੇਕਿਨ ਲੇਕਿਨ ਤਿਆਰ ਹੈ।
ਲੇਕਿਨ ਪੰਜਾਬ ਦੀ ਜਿੱਥੋਂ ਤੱਕ ਗੱਲ ਹੈ, ਕੇਵਲ ਹਿੰਦੁਸਤਾਨ 'ਚ ਇੱਕ ਹੀ ਸੂਬਾ ਹੈ ਜਿੱਥੇ ਸਾਂਝੀ ਵਾਰਤਾ ਦਾ ਪ੍ਰਤੀਕ ਹੈਗਾ ਇਹ ਸੂਬਾ ਪੰਜਾਬ, ਜਿੱਥੇ ਮਾਨਸ ਕੀ ਜਾਤ ਸਭੇ ਏਕ ਪਹਿਚਾਨਵੋ, ਸਾਡੇ ਗੁਰੂਆਂ ਨੇ ਸਾਨੂੰ ਇੱਕ ਫਰਮਾਨ ਦਿੱਤਾ ਸੀ ਜਿਹਨੂੰ ਹਰ ਵਿਅਕਤੀ ਮੰਨਦਾ ਹੈ। ਇੱਥੇ ਜਾਤ ਪਾਤ ਦੇ ਨਾਮ ਤੇ ਕੋਈ ਵਿਅਕਤੀ ਅਗਰ ਰਾਜਨੀਤੀ ਕਰਨ ਦੀ ਸੋਚੇਗਾ ਤਾਂ ਉਹ ਤਬਾਹ ਹੋ ਜਾਏਗਾ, ਕਿਉਂਕਿ ਅਸੀਂ ਸਰਬ ਧਰਮਾਂ ਨੂੰ ਮੰਨਦੇ ਹਾਂ, ਸਰਬ ਜਾਤੀਆਂ ਨੂੰ ਮੰਨਦੇ ਹਾਂ। ਸਾਨੂੰ ਤਾਂ ਇਹ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਕਿ ਕੌਣ ਦਲਿਤ ਹੈ, ਕੌਣ ਕ੍ਰਿਸਚੀਅਨ ਹੈ, ਕੌਣ ਹਿੰਦੂ ਹੈ। ਇੱਥੇ ਅਪਰ ਕਾਸਟ ਦੀ ਗੱਲ ਜਾਂ ਦਲਿਤ ਦੀ ਗੱਲ ਹੀ ਨਹੀਂ ਕਰ ਸਕਦਾ, ਔਰ ਜਿਹੜਾ ਵੀ ਕਰੇਗਾ ਵਿਅਕਤੀ ਉਹਦਾ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੇ ਖੂਨ ਦਾ ਰੰਗ ਲਾਲ ਹੈ ਤੇ ਅਸੀਂ ਸਭ ਨੂੰ ਪ੍ਰੇਮ ਕਰਨਾ ਤੇ ਇੱਕ ਅੱਖ ਨਾਲ ਵੇਖਣਾ। ਜਾਤ ਪਾਤ ਤਾਂ ਅਨੰਦਪੁਰ ਸਾਹਿਬ ਖਤਮ ਕਰਤੀ ਸੀਗੀ, ਕੋਈ ਐਸੀ ਜਾਤ ਪਾਤ। ਇਹ ਬੀਜੇਪੀ ਦਾ ਏਜੰਡਾ ਹੈ ਟੋਟਲੀ, ਜਿਹੜਾ ਬਾਈਫਰਗੇਸ਼ਨ, ਪੋਲਰਾਈਜੇਸ਼ਨ, ਧਰਮ ਦੇ ਨਾਮ ਤੇ, ਜਾਤੀ ਦੇ ਨਾਂ ਤੇ ਮੰਦਿਰ ਦੇ ਨਾਮ ਤੇ, ਗੁਰਦੁਆਰਾ ਦੇ ਨਾਮ ਤੇ, ਕਬਰਿਸਤਾਨ ਦੇ ਨਾਮ ਤੇ, ਸ਼ਮਸ਼ਾਨ ਘਾਟ ਦੇ ਨਾਮ ਤੇ, ਇਹ ਰਾਜਨੀਤੀ ਮੁਸਲਮਾਨ ਦੇ ਨਾਮ ਤੇ ਇਹ ਰਾਜਨੀਤੀ ਤਾਂ ਬੀਜੇਪੀ ਕਰਦੀ ਹੈ, ਕਾਂਗਰਸ ਤਾਂ।
तो charanjit channi charanjit channi भी क्या charanjit channi भी क्या बीजेपी की लैंग्वेज बोल रहे हैं?
Warring ਸਾਹਿਬ, ਇਸ ਬਿਆਨ ਤੋਂ ਬਾਅਦ ਕੇਵਲ ਢਿੱਲੋਂ ਕਹਿ ਰਹੇ ਨੇ ਕਿ ਬੀਜੇਪੀ ਦੇ ਵਿੱਚ ਸਾਰੇ ਧਰਮਾਂ ਦਾ, ਸਾਰੀ ਜਾਤੀਆਂ ਦਾ ਸਤਿਕਾਰ ਕੀਤਾ ਜਾਂਦਾ, ਕਹਿੰਦੇ ਤੁਸੀਂ ਬੀਜੇਪੀ ਚ ਆ ਜਾਓ।
charanjit channi भी क्या बीजेपी की लैंग्वेज बोल रहे हैं?
ਉਹ ਮੇਰੇ ਕਿਆ ਮੈਂ ਤਾਂ ਫਿਰ ਕਹਿ ਰਿਹਾ ਕਿ ਬੀਜੇਪੀ ਹਿੰਦੁਸਤਾਨ ਦੇ ਪ੍ਰਧਾਨ ਅੱਜ ਦਲਿਤ ਨੇ ਖਰਗੇ ਸਾਹਿਬ, ਔਰ ਸਾਨੂੰ ਬੜਾ ਮਾਣ ਹੈ ਇਸ ਗੱਲ ਤੇ ਕਿ ਸਾਡੇ ਪ੍ਰਧਾਨ ਮਲਿਕਾਰਜੁਨ ਖਰਗੇ ਨੇ। ਮੈਂ ਪਰਸੋਂ ਇਹ ਗੱਲ ਕਹੀ ਕਿ ਚੌਂਤੀ ਸੀਟਾਂ ਰਿਜ਼ਰਵ ਨੇ ਪੰਜਾਬ 'ਚ, ਲੇਕਿਨ ਅਗਰ ਪੰਜਾਹ ਬੰਦੇ ਕਾਬਿਲ ਹੋਣ ਜਾਂ ਹੋਰ ਵੀ, ਕਿਉਂ ਨਹੀਂ ਲੜ ਸਕਦੇ ਚੁਣਾਵ? ਇੱਥੇ ਕਾਬਲੀਅਤ ਦੇ ਨਾਮ ਤੇ ਜਾਤ ਪਾਤ ਨਾਲ ਥੋੜੀ ਦੇਖਿਆ ਜਾਂਦਾ ਹੈ। ਇਹ ਬੀਜੇਪੀ ਦਾ ਏਜੰਡਾ ਪੋਲਰਾਈਜੇਸ਼ਨ, ਪਾੜੋ ਤੇ ਰਾਜ ਕਰੋ ਅੰਗਰੇਜ਼ਾਂ ਦਾ।
पर, पर वही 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 है, charanjit channi क्या बीजेपी की लैंग्वेज बोल रहे हैं?
ਉਹ ਯਾਰ ਮੈਂ ਕਿਹਾ, ਮੈਂ ਚਰਨਜੀਤ ਸਿੰਘ ਚੰਨੀ ਤੇ ਜਿਹੜਾ ਟਿੱਪਾ ਟਿੱਪਣੀ ਹੈ, ਅਗਰ ਕੋਈ ਗੱਲ ਹੋਏਗੀ ਉਹਨਾਂ ਦੇ ਬਿਆਨ ਤੇ, ਉਹ ਮੈਂ ਨਹੀਂ ਕਰਨਾ ਚਾਹੁੰਦਾ। ਉਹ ਮੈਂ ਪਾਰਟੀ ਪਲੇਟਫਾਰਮ ਤੇ ਆਪਣੇ ਹਾਈ ਕਮਾਂਡ ਜਦ
ਲੇਕਿਨ
आपको लग रहा है कि जो एससी कम्युनिटी एससी
ਪੁੱਛੇਗੀ ਜਾਂ ਕੋਈ ਗੱਲ ਹੋਏਗੀ, ਉਹ ਕਰਾਂਗੇ।
ਕੇਵਲ ਢਿੱਲੋਂ ਨੇ ਉਹਨਾਂ ਨੂੰ welcome ਕੀਤਾ, ਕਹਿੰਦੇ ਆ ਜਾਓ ਬੀਜੇਪੀ ਚ।
कम्युनिटी है, एससी कम्युनिटी।
ਕੇਵਲ ਢਿੱਲੋਂ ਨੇ welcome ਕੀਤਾ ਜਾਂ ਨਹੀਂ ਕੀਤਾ, ਯਾਰ ਇਸ ਗੱਲ ਦੇ ਬਾਰੇ ਮੈਂ ਕੁਝ, ਪਰ ਮੈਨੂੰ ਇੱਕ ਗੱਲ ਦੱਸੋ, ਕੀ ਪੰਜਾਬ ਦੇ ਅੰਦਰ ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਬਣ ਨਹੀਂ ਰਿਹਾ ਸੀ? ਜਦੋਂ ਸੁਖਜਿੰਦਰ ਰੰਧਾਵਾ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣ ਰਹੇ ਸੀ ਤੇ ਅਚਨਚੇਤ ਇਹ ਫਰਮਾਨ ਆਉਂਦਾ ਹੈ ਕਿ ਹੁਣ ਚੰਨੀ ਸਾਹਿਬ ਹੋਣਗੇ। ਹਾਲਾਂਕਿ ਕੋਈ ਐ ਨਹੀਂ ਸੀ ਵੀ ਚੰਨੀ ਸਾਹਿਬ ਦੇ ਨਾਲ ਕੋਈ ਐਮਐਲਏ ਸਾਹਿਬਾਨ ਸੀ, ਇੱਕ ਵੀ ਨਹੀਂ ਸੀ, ਇੱਕ ਵੀ ਨਹੀਂ ਸੀ। ਪਰ ਚੰਨੀ ਸਾਹਿਬ ਦਾ ਜਦੋਂ ਫਰਮਾਨ ਆਇਆ, ਕਿਸੇ ਵਿਅਕਤੀ ਨੇ ਨਹੀਂ ਕਹਿਣਾ ਕਿ ਕੋਈ ਦਲਿਤ ਹੈ ਜਾਂ ਹਿੰਦੂ ਹੈ ਜਾਂ ਸਿੱਖ ਹੈ। ਸਾਡੇ ਚੰਨੀ ਸਾਹਿਬ ਸਿਰ ਦੇ ਤਾਜ ਬਣ ਗਏ, ਕਿਉਂਕਿ ਚੰਨੀ ਸਾਹਿਬ ਸਾਨੂੰ ਇਹ ਸਾਨੂੰ ਸਿਖਾਇਆ ਹੀ ਨਹੀਂ ਵੀ ਕੋਈ ਜਾਤ ਪਾਤ ਹੈ, ਵੀ ਅਪਰ ਕਾਸਟ ਨੂੰ ਲਾਹ ਕੇ, ਜਾਖੜ ਨੂੰ ਲਾਹ ਕੇ ਤੇ ਚੰਨੀ ਸਾਹਿਬ ਨੂੰ ਸੀਐਲਪੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਅਪਰ ਕਾਸਟ ਅਮਰਿੰਦਰ ਸਿੰਘ ਨੂੰ ਲਾਹ ਕੇ ਚੰਨੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਕਹਿਣ ਦਾ ਮਤਲਬ ਸੀਡਬਲਯੂਸੀ ਮੈਂਬਰ, ਐਗਰੀਕਲਚਰ ਕਮੇਟੀ ਦੇ ਚੇਅਰਮੈਨ ਚੰਨੀ ਸਾਹਿਬ, ਜਾਂ ਤਾਂ ਕਈ ਵਾਰੀ ਬੰਦਾ ਜ਼ੁਬਾਨ ਜ਼ਬੂਨ ਥਿੜਕ ਜਾਂਦੀ ਹੈ, ਪਤਾ ਨਹੀਂ, ਪਰ ਮੈਨੂੰ ਇਹ ਨਹੀਂ ਪਤਾ ਕਿ ਦਰਦ ਕਿੱਥੇ ਹੈ ਜਾਂ ਨਹੀਂ ਹੈ, ਲੇਕਿਨ ਪੰਜਾਬ ਸਾਂਝੀ ਵਾਰਤਾ ਦਾ ਪ੍ਰਤੀਕ ਹੈ।
ਲੇਕਿਨ ਦਰਦ ਲੇਕਿਨ ਦਰਦ ਕਿੱਥੇ ਹੈਗਾ ਦਰਦ?
ਇਹਦੇ ਵਿੱਚ ਜਾਤ ਪਾਤ, ਔਰ ਕਾਂਗਰਸ ਪਾਰਟੀ ਅਗਰ ਜਾਤ ਪਾਤ ਦੀ ਰਾਜਨੀਤੀ ਕਰਦੀ ਤਾਂ ਅੱਜ ਸੱਤਾ 'ਚ ਹੁੰਦੀ। ਰਾਹੁਲ ਗਾਂਧੀ ਕੁਰਸੀ ਦੇ ਵਾਸਤੇ ਦੇਸ਼ ਦੇ ਲੋਕਾਂ ਨੂੰ ਆਪਸ 'ਚ ਲੜਾ ਨਹੀਂ ਸਕਦੇ। ਤੇ ਮੈਂ ਮੈਂ ਬੇਨਤੀ ਕਰਾਂਗਾ,
ਹਾਈ ਕਮਾਂਡ ਹਾਈ ਕਮਾਂਡ ਨੂੰ ਲਿਖ ਕੇ
साहब,
ਪਾਰਟੀ ਆਲਾ ਕਮਾਨ ਨੇ ਮੀਟਿੰਗ ਸੱਦੀ ਹੈ।
ਮੈਂ ਮੈਂ ਪੰਜਾਬ ਦੀ ਕਾਂਗਰਸ ਪਾਰਟੀ ਦੇ ਹਰ ਲੀਡਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ, ਕੋਈ ਵਿਅਕਤੀ ਬੀਜੇਪੀ ਦੀ ਸੋਚ ਤੇ ਗੱਲ ਕਰਨ ਤੋਂ ਸਾਨੂੰ ਸਾਰਿਆਂ ਨੂੰ ਗੁਰੇਜ਼ ਕਰਨੀ ਚਾਹੀਦੀ ਹੈ, ਕਿਉਂਕਿ ਬੀਜੇਪੀ ਦਾ ਏਜੰਡਾ ਅਸੀਂ ਦੇਸ਼ ਚੋਂ ਉਖਾੜਨਾ ਹੈ, ਨਾ ਕੇਵਲ ਪੰਜਾਬ ਚੋਂ, ਨਾ ਕੇਵਲ ਪੰਜਾਬ ਚੋਂ।
ਇਹ ਬੀਜੇਪੀ ਦੀ ਸੋਚ ਹੈ।
ਸੋ ਚੰਨੀ ਸਾਹਿਬ ਦੇ ਬਿਆਨ ਤੇ ਮੈਂ ਕੋਈ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ।
भारत भारत भूषण आशु भारत भूषण आशु, किक्की ढिल्लों, इंदरबीर बुलारिया ने स्टेटमेंट इशू किया है कि charanjit channi ने जो बोला है वो सही बोला है, फेयर रिप्रेजेंटेशन की बात की है और गलत तरीके से उनके जो बात है उसको पोर्ट्रे किया जा रहा है।
ਕਿਆ ਇਸ ਮਸਲੇ ਤੇ ਪਾਰਟੀ ਆਲਾ ਕਮਾਨ ਦੇ ਨਾਲ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਚਰਚਾ ਹੋਏਗੀ ਜੀ?
किसी ने क्या कहा, किसी ने क्या नहीं कहा, क्या फेयर है, क्या अनफेयर है, मेरे लिए तो सब ही फेयर है, क्योंकि मैं पार्टी का अध्यक्ष हूं। ना तो मैं कंडेम कर सकता हूं, ना कोई बात को ऊपर पक्ष में कह सकता हूं। मैं जो पार्टी की अंदर की बात है वो सारी की सारी पार्टी प्लेटफॉर्म पे ऊपर रख सकता हूं, लेकिन हमारी पार्टी की विचारधारा बहुत से लोगों को पता नहीं है कि पार्टी की विचारधारा क्या है। ये अकाली दल से कोई व्यक्ति या कोई किसी पार्टी से मेरे जैसा कोई नया बंदा पार्टी की विचारधारा, कॉन्स्टिट्यूशन नहीं जानता है। ਮੈਂ ਤਾਂ ਵੀਡੀਓ ਦੇ ਰਾਹੀਂ ਮੈਨੂੰ ਆਪ ਨਹੀਂ ਇਹ ਯਕੀਨ ਹੋ ਰਿਹਾ ਕਿ ਇਸ ਤਰ੍ਹਾਂ ਦੀ ਗੱਲ, ਬਸ ਮੈਨੂੰ ਨਾ ਹੀ ਪੁੱਛੋ।
ਅੱਛਾ, ਇਹ ਹਿੰਦੀ ਚ ਸਟੇਟਮੈਂਟ ਇਹ ਦਿੱਤੀ ਗਈ ਸੀ, ਕੀ ਇਹ ਹਾਈ ਕਮਾਂਡ ਤੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਸੀ?
ਤੁਸੀਂ ਅਪੀਲ ਕਰਨਾ ਚਾਹੋਗੇ ਕਿਉਂਕਿ ਦੂਸਰਾ ਧੜਾ ਲਗਾਤਾਰ
ਚੰਨੀ ਸਾਹਿਬ ਹਿੰਦੀ ਚ ਬੋਲੇ ਨੇ, ਅਕਸਰ ਉਹ ਜ਼ਿਆਦਾ ਪੰਜਾਬੀ ਚ ਬੋਲਦੇ ਨੇ, ਕਿ ਇਹ ਮੈਸੇਜ ਦਿੱਲੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਸੀ?
कल उन्होंने जो वीडियो ਰਿਲੀਜ਼ ਕਰੀ।
ਨਾਲ ਹੀ ਕੀ ਜਿੱਦਣ ਦਾ ਭੂਪੇਸ਼ ਬਘੇਲ ਉਹਨਾਂ ਨੇ ਕਿਹਾ ਕਿ ਸੀਐਮ ਚਿਹਰੇ ਤੋਂ ਬਿਨਾਂ ਲੜੇਗੀ ਕਾਂਗਰਸ, ਉਸ ਤੋਂ ਬਾਅਦ ਇਹ ਤਰਥੱਲੀ ਮਚੀ ਹੋਈ।
ਤੁਹਾਡੀ ਤਿਆਰੀ ਹੈ ਸੀਐਮ ਚਿਹਰੇ ਤੋਂ ਬਿਨਾਂ ਦੀ?
ਸਾਹਿਬ, ਇਹ ਤਾਂ ਦਿੱਲੀ ਹਾਈ ਕਮਾਂਡ ਨੇ ਦੇਖਣਾ ਹੈ, ਬਿਨਾਂ ਚਿਹਰੇ ਤੋਂ। ਮੈਨੂੰ ਇਹ ਦੱਸੋ ਵੀ ਚ- ਮੈਂ ਤੁਹਾਨੂੰ ਪਹਿਲਾਂ ਪੁੱਛਿਆ ਵੀ ਚਿਹਰਾ ਲੜਨ ਨਾਲ ਕੋਈ ਫਾਇਦਾ ਹੁੰਦਾ ਹੈ? ਅਗਰ ਕੋਈ ਚਿਹਰਾ ਐਲਾਨ ਦਿੰਦੇ ਹੋ, ਉਹਦਾ ਕੀ ਫਾਇਦਾ ਹੁੰਦਾ, ਦੱਸੋ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਚਿਹਰਾ ਤਾਂ ਚਾਰ ਪਾਰਟੀਆਂ ਐਲਾਨਦੀਆਂ।
ਨਹੀਂ, ਪ੍ਰਦੇਸ਼ ਕਾਂਗਰਸ ਤਿਆਰ ਹੈ ਜੀ?
ਜਦੋਂ ਕੈਪਟਨ ਸਾਹਿਬ ਆਏ ਸੀ, ਉਹਨਾਂ ਦੀ ਬਹੁਤ ਚਰਚਾ ਚੱਲੀ ਸੀ ਕਿ ਕੈਪਟਨ ਦਾ ਖੁੰਡਾ ਹੁਣ ਖੜਕਾਤਾ, ਸਰਕਾਰ ਆ ਗਈ।
ਚਿਹਰਾ, ਹਾਂਜੀ, ਉਹ ਤਾਂ ਹੀ ਤਾਂ ਮਰ ਗਏ ਅਸੀਂ ਜਦੋਂ ਕੈਪਟਨ ਦਾ ਖੁੰਡਾ ਵਿਖਾਤਾ, ਇਸੇ ਕਰਕੇ ਮਰੇ। ਉਹਨੂੰ ਹਿੰਦੀ ਚ ਹੁਣ ਯਾਰ ਚੰਨੀ ਸਾਹਿਬ ਬਾਰੇ ਮੇਰੇ ਤੋਂ ਹੱਥ ਜੋੜ ਕੇ ਮੈਂ ਮਾਫੀ ਮੰਗ ਲੈਣਾ, ਪਰ ਅਹ, ਨਾ ਪੁੱਛੋ ਯਾਰ।
ਲੇਕਿਨ ਲੇਕਿਨ ਤਿਆਰ ਹੈ ਪੀਸੀਸੀ? ਬਿਨਾਂ ਚਿਹਰੇ ਤੋਂ ਪੀਸੀਸੀ ਤਿਆਰ ਹੈ ਇਲੈਕਸ਼ਨ ਵਾਸਤੇ, ਦੋ ਹਜ਼ਾਰ ਸਤਾਈ ਵਾਸਤੇ?
ਅਸੀਂ ਹਰ ਲੜਾਈ ਲਈ ਵਿਸ਼ਾਲ ਜੀ ਤਿਆਰ ਹੈਗੇ ਆ। ਕਾਂਗਰਸ ਪਾਰਟੀ ਕੋਈ ਚਿਹਰੇ ਦੇ ਨਾਲ, ਹੁਣ ਅਸੀਂ ਹਿਮਾਚਲ 'ਚ ਲੜਾਈ ਲੜੀ, ਉਹ ਚਿਹਰੇ ਨਾਲ ਲੜੀ ਹੈ। ਰਾਹੁਲ ਗਾਂਧੀ ਤੋਂ ਵੱਡਾ ਚਿਹਰਾ ਕਿਹੜਾ ਹੈ? ਦੱਸੋ ਮੈਨੂੰ। ਰਾਹੁਲ ਗਾਂਧੀ ਜੀ ਤੋਂ ਵੱਡਾ ਚਿਹਰਾ ਕਿਹੜਾ ਹੈ? ਖੜਗੇ ਸਾਹਿਬ ਤੋਂ ਵੱਡਾ ਚਿਹਰਾ ਕਿਹੜਾ ਹੈ? ਔਰ ਕੀ ਇਸ ਗੱਲ ਦਾ ਨਹੀਂ ਚਿਹਰਾ, ਪਿਛਲੀ ਵਾਰੀ ਤਾਂ ਅਸੀਂ ਵੁੱਡ ਬੀ ਮੁੱਖ ਮੰਤਰੀ ਚੰਨੀ ਸਾਹਿਬ ਨੂੰ ਐਲਾਨ ਹੀ ਦਿੱਤਾ ਸੀਗਾ।
ਸੋ ਪਲੀਜ਼ ਮੇਰੀ ਇਹ ਬੇਨਤੀ ਹੈ, ਅਗਰ ਹਾਈ ਕਮਾਂਡ ਕਹੇਗੀ ਚਿਹਰਾ ਐਲਾਨਣਾ ਤਾਂ ਹਾਈ ਕਮਾਂਡ ਐਲਾਨ ਦੇਗੀ, ਜੇ ਕੋਈ ਨਹੀਂ ਐਲਾਨਣਾ ਤਾਂ ਨਾ ਐਲਾਨੇਗੀ। ਹੈ
ਠੀਕ ਹੈ ਜੀ, ਠੀਕ ਹੈ ਵੜਿੰਗ ਸਾਹਿਬ, thank you.
ਨਹੀਂ, ਮੇਰੇ ਤੋਂ ਮੇਰੇ ਤੋਂ ਹਜੇ ਕੁਝ ਨਹੀਂ ਮੰਗਿਆ ਜੀ।